ਜੀ ਵੀ ਰੋਟੀ ਲੈ ਕੇ ਆਇਆ। ਕਿਸੇ ਕੋਲ ਡੱਬਾ ਹੈ? ਇਹਨਾਂ ਕੋਲ ਡੱਬੇ ਨੇ ਰੋਟੀਆਂ ਵਾਲੇ। ਉਹ ਦੇਖੋ, ਦਿਖਾਈ ਜਾਓ ਕੈਮਰਾਮੈਨ, ਦਿਖਾਓ। ਆ ਦੇਖੋ, ਰੋਟੀ ਦਾ ਡੱਬਾ ਲੈ ਕੇ ਆਇਆ। ਆ ਲਓ, ਇਹ ਰੋਟੀ ਦਾ ਡੱਬਾ ਲੈ ਕੇ ਆਇਆ ਇਹ। ਇਹਨੂੰ ਪੁੱਛੋ, ਇਹਨਾਂ ਨੂੰ ਪੁੱਛੋ ਆਜ਼ਾਦੀ ਕਾਹਦੀ ਹੈ। ਲੀਡਰੋ, ਭਗਤ ਸਿੰਘ, ਊਧਮ ਸਿੰਘ, ਇਹ ਮਜ਼ਦੂਰਾਂ ਲਈ ਲੜੇ ਸੀ ਕਿ ਮੇਰੇ ਦੇਸ਼ ਦਾ ਮਜ਼ਦੂਰ ਭੁੱਖਾ ਨਾ ਮਰੇ। ਇਹਨਾਂ ਨੇ ਇਹਨਾਂ ਲਈ ਸੰਘਰਸ਼ ਕੀਤਾ, ਤੁਹਾਡੇ ਲਈ ਸੰਘਰਸ਼ ਨਹੀਂ ਕੀਤਾ ਵੀ ਤੁਸੀਂ ਰਿਸ਼ਵਤਾਂ ਲਓ, ਤੁਸੀਂ ਲੀਡਰ ਕੈਮਰੀਆਂ ਗੱਡੀਆਂ ਦੇ ਵਿੱਚ ਘੁੰਮੋ। ਤੁਸੀਂ ਪੰਜਾਬ ਦਾ ਬੁਰਾ ਹਾਲ ਕਰਕੇ ਰੱਖ ਦਿੱਤਾ। ਦੇਖੋ, ਰੋਟੀ ਦੇ ਡੱਬੇ, ਚਾਰ ਰੋਟੀਆਂ ਹੋਣੀਆਂ ਵਿੱਚ ਅਚਾਰ ਹੈ। ਕਾਹਦੀ ਆਜ਼ਾਦੀ ਹੈ? ਹੋਰ ਪੁੱਛਦੇ ਹਾਂ। आपको मिला काम?
नहीं जी, नहीं।
कितनी दिहाड़ी मिलती है?
500 ਮਿਲਦੀ ਆ।
500 ਮਿਲਦੀ, 15 ਦਿਨ ਹੋ ਗਏ ਕੰਮ ਨਹੀਂ ਮਿਲਦਾ।
15 ਦਿਨ ਹੋ ਗਏ।
ਕਾਹਦੇ ਤੇ, ਸਾਈਕਲ ਤੇ ਆਉਂਦੇ ਹੋ?
ਸਾਈਕਲ ਤੇ ਹੀ ਆਉਂਦੇ ਆ।
ਫਿਰ ਜਦੋਂ ਘਰਾਂ ਚਲੇ ਜਾਂਦੇ ਹੋ, ਕੀ ਕਹਿੰਦੇ ਨੇ ਘਰ ਦੇ?
ਘਰ ਦੇ ਕੜਕੜ ਕਰਦੇ ਨੇ ਵੀ ਤੁਸੀਂ ਮੁੜ ਆਏ।
ਹਾਂਜੀ।
ਹਾਂ, ਵਿਹਲੇ ਮੁੜ ਗਏ, ਅੱਖਾਂ ਕੱਢਦੇ ਨੇ ਨਿਆਣੇ ਵੀ।
ਅੱਛਾ ਜੀ।
ਵੀ ਡੱਬਾ ਲੈ ਕੇ ਖਾਲੀ ਮੁੜ ਆਏ ਤੁਸੀਂ ਤਾਂ।
ਠੀਕ ਹੈ। ਕੋਠੇ ਤੋਂ ਉੱਚੀ।